ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕਮੱਤਾ ਸਾਹਿਬ ਪ੍ਰਬੰਧਕ ਕਮੇਟੀ ਦੀ ਅੱਜ ਮੀਟਿੰਗ ਹੋਣ ਜਾ ਰਹੀ ਆ। ਅੱਜ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ, ਔਰ ਦੋਵੇਂ ਹੀ ਦੋਵੇਂ ਧਿਰਾਂ ਕਹਿ ਸਕਦੇ ਹਾਂ, ਜਿਵੇਂ ਕਿ ਸਤਾਈ ਮੈਂਬਰ ਨੇ, ਸਤਾਈ ਮੈਂਬਰਾਂ ਦੇ ਵਿੱਚ ਦੋ ਧਿਰਾਂ ਬਣੀਆਂ ਹੋਈਆਂ ਨੇ ਨਾਨਕਮੱਤਾ ਸਾਹਿਬ ਦੇ ਵਿੱਚ। ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜੀਆਂ ਪ੍ਰਬੰਧ ਸੰਭਾਲ ਰਹੀਆਂ ਨੇ, ਦੋਵੇਂ ਧਿਰਾਂ ਅੱਜ ਪਹੁੰਚ ਰਹੀਆਂ ਨੇ। ਦੋਵਾਂ ਧਿਰਾਂ ਦੀ ਆਏ ਸਾਂਝੀ ਮੀਟਿੰਗ ਹੋ ਰਹੀ ਆ ਤੇ ਤੁਸੀਂ ਵੇਖ ਸਕਦੇ ਹੋ ਵੀ ਮੀਟਿੰਗ ਜਿਹੜੀ ਹੋਣ ਜਾ ਰਹੀ ਆ, ਬਹੁਤ ਇੱਥੇ ਫੋਰਸ ਬਹੁਤ ਲਗਾਈ ਹੋਈ ਆ, ਪੁਲਿਸ ਦੀ ਨਿਗਰਾਨੀ ਹੇਠ ਹੋ ਰਹੀ ਆ। ਦਫ਼ਤਰ ਦੇ ਚਾਰ ਚੁਫੇਰੇ ਪੁਲਿਸ ਲੱਗੀ ਹੋਈ ਆ, ਨਾਕੇ ਲੱਗੇ ਹੋਏ ਨੇ ਔਰ ਦਫ਼ਤਰ ਬੰਦ ਆ ਕਿ ਉੱਥੇ ਹੋਰ ਕੋਈ ਵੀ ਮੈਂਬਰਾਂ ਤੋਂ ਸਿਵਾ ਕੋਈ ਵੀ ਬਾਹਰਲਾ ਬੰਦਾ ਨਹੀਂ ਜਾ ਸਕਦਾ ਔਰ ਮੈਂਬਰ ਵੀ ਫੋਨ ਲੈ ਕੇ ਵੀ ਅੰਦਰ ਨਹੀਂ ਜਾ ਸਕਦੇ। ਔਰ ਅੱਜ ਇਹਨਾਂ ਦੀ ਮੀਟਿੰਗ ਹੋਣ ਜਾ ਰਹੀ ਆ। ਮੀਟਿੰਗ ਦਾ ਕੀ ਸਿੱਟਾ ਨਿਕਲਦਾ, ਜੋ ਵੀ ਸਿੱਟਾ ਨਿਕਲਦਾ ਉਸ ਤੋਂ ਬਾਅਦ ਉਸ ਦੀ 'ਤੇ ਵੀ ਆਪ ਜੀ ਨੂੰ ਅਸੀਂ ਦਰਸ਼ਨ ਕਰਾਵਾਂਗੇ। ਤੁਸੀਂ ਵੇਖ ਸਕਦੇ ਹੋ ਪੀਏਸੀ ਦੀ ਗੱਡੀ ਵੀ ਆਈ ਹੋਈ ਆ, ਫਾਇਰ ਬ੍ਰਿਗੇਡ ਦੀ ਵੀ ਗੱਡੀ ਆ, ਹੋਰ ਪੁਲਿਸ ਦੀਆਂ ਕਾਫੀ ਗੱਡੀਆਂ ਖੜ੍ਹੀਆਂ ਨੇ ਇੱਥੇ। ਔਰ ਸੰਗਤਾਂ ਜਿਹੜੀਆਂ ਆ ਰਹੀਆਂ ਨੇ ਦਰਸ਼ਨ ਦਿਦਾਰੇ ਕਰਨ ਵਾਸਤੇ, ਸੰਗਤਾਂ ਘੱਟ ਨੇ, ਪਰ ਅੱਜ ਕਮੇਟੀ ਦੇ ਮੈਂਬਰ ਮੈਂਬਰ ਸਾਹਿਬਾਨ ਤੋਂ ਉਹਨਾਂ ਦੇ ਨਾਲ ਜਿਹੜੇ ਸਪੋਰਟਰ ਜਿਹੜੇ ਨੇ ਉਹ ਜ਼ਿਆਦਾ ਪਹੁੰਚੇ ਹੋਏ ਨੇ ਇੱਥੇ। ਔਰ ਅੱਜ ਇਹਨਾਂ ਦੀ ਮੀਟਿੰਗ ਹੋ ਰਹੀ ਆ। ਮੀਟਿੰਗ ਦਾ ਕੀ ਰਿਜ਼ਲਟ ਨਿਕਲਦਾ ਵਾ ਔਰ ਮੀਟਿੰਗ ਦਾ ਏਜੰਡਾ ਕੀ ਆ, ਮੈਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਪਰ ਮੈਨੂੰ ਪਤਾ ਨਹੀਂ ਲੱਗ ਸਕਿਆ ਵੀ ਮੀਟਿੰਗ ਦਾ ਅੱਜ ਦਾ ਏਜੰਡਾ ਕੀ ਆ। ਔਰ ਬਾਕੀ ਜੋ ਵੀ ਜਾਣਕਾਰੀ ਹੋਏਗੀ ਆਪ ਜੀ ਨੂੰ ਅਸੀਂ ਦਿੰਦੇ ਰਹਾਂਗੇ। ਧੰਨਵਾਦ।